ਨਾਹਦ ਨਾਦ ਪਰਮਾਤਮਾ ਦੀ ਆਵਾਜ਼ ਹੈ ਪਰਮਾਤਮਾ ਦਿਖਾਈ ਬਾਅਦ ਵਿੱਚ ਦਿੰਦਾ ਸੁਣਾਈ ਪਹਿਲੇ ਦਿੰਦਾ ਇਹ ਵੀ ਮੈਰਜ ਕਰਦਾ ਇਸ ਵਾਸਤੇ ਕਹਿੰਦੇ ਨੇ ਸੁਤਵਾ ਧਰਮੰਗ ਵਿਜਾਨਾਤੀ ਪਰਮਾਤਮਾ ਦੀ ਯਾਤਰਾ ਵੀ ਸੁਣ ਕੇ ਹੀ ਸ਼ੁਰੂ ਹੋਵੇਗੀ ਉਹ ਜਣੇ ਨਿਰੰਕਾਰ ਦੀ ਦੁਨੀਆ 'ਚ ਇਹ ਨਹੀਂ ਬੋਲਣਾ ਪਹਿਲੇ ਪਏਗਾ ਦਿਖਾਈ ਬਾਅਦ ਵਿੱਚ ਦੇ ਉਮੀਦ ਇਹ ਗੱਲ ਪਕੜਦੇ ਚ ਆਈਏ ਵਾਹਿਗੁਰੂ ਵਾਹਿਗੁਰੂ ਜਪਣਾ ਤੇ ਪਹਿਲੇ ਪੈਗਾ ਗੁਰੂ ਦੀ ਬਾਣੀ ਜਪਣੀ ਤੇ ਪਹਿਲੇ ਪੈਗੀ ਦਿਖਾਈ ਬਾਅਦ ਵਿੱਚ ਕਿਉਂ ਜੈਸੇ ਕਈ ਪਸ਼ੂ ਪੰਛੀ ਜਮਦੇ ਆ ਉਹਨਾਂ ਦੀ ਅੱਖਾਂ ਬੰਦ ਆਉਂਦੀਆਂ ਨੇ ਸਹਜੇ ਸਹਜੇ ਬਾਅਦ ਵਿੱਚ ਖੁੱਲਦੀਆਂ ਨੇ ਜਨਮ ਤੋਂ ਸਾਡੇ ਸਰੀਰ ਦੀਆਂ ਅੱਖਾਂ ਤੇ ਖੁੱਲੀਆਂ ਹੁੰਦੀਆਂ ਨੇ ਮਨ ਦੀ ਅੱਖਾਂ ਪੂਰੀਆਂ ਨਹੀਂ ਖੁੱਲੀਆਂ ਆਉਂਦੀਆਂ ਇਹ ਵੀ ਮੈਰਜ਼ ਕਰਦੇ ਆਂ ਮਨ ਦਾ ਸਿਰਫ ਇੱਕੋ ਹੀ ਭਾਗ ਜਾਗਿਆ ਨੌ ਭਾਗ ਸੁੱਤੇ ਨੇ ਥੋੜੀ ਜਿਹੀ ਅੱਖ ਖੁੱਲੀ ਹੈ ਤਾਂ ਥੋੜੇ ਜਿਹੀਆਂ ਚੀਜ਼ਾਂ ਦੀ ਸਮਝ ਹੈ ਬਾਕੀ ਨਹੀਂ ਥੋੜੀ ਜਿਹੀਆਂ ਚੀਜ਼ਾਂ ਦੀ ਅਸਲੀਅਤ ਦਿਖਾਈ ਦੇਂਦੀ ਹੈ ਬਾਕੀ ਨਹੀਂ ਉਹ ਜੋ ਵਾਹਿਗੁਰੂ ਵਾਹਿਗੁਰੂ ਜਪਣਾ ਹੈ ਉਹ ਜੋ ਬਾਣੀ ਜਪਣੀ ਹੈ ਇਹ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਆਪਣੇ ਆਪ ਨੂੰ ਜਗਾਉਣ ਵਾਸਤੇ ਸਿਮਰ ਸਿਮਰ ਗੁਰ ਸਤ ਗੁਰ ਆਪਣਾ ਸੋਇਆ ਮਨ ਜਾਗਾਈ ਜਿਸ ਦਿਨ ਮਨ ਪੂਰਾ ਜਾਗ ਜਾਂਦਾ ਹੈ ਇਸ ਗ੍ਰਹਿ ਮੈਂ ਕੋਈ ਜਾਗਰਤ ਰਹਿ ਸਾਬਤ ਵਸਤ ਉਹ ਆਪਣੀ ਰਹਿ ਜਿਹਦਾ ਮਨ ਪੂਰਨ ਤੌਰ ਤੇ ਜਾਗ ਜਾਂਦਾ ਹੈ ਉਹ ਫਿਰ ਪਰਮਾਤਮਾ ਨੂੰ ਦੇਖਣ ਦੇ ਸਫਲ ਹੋ ਜਾਂਦਾ ਉਹ ਐਲਾਨੀਆਂ ਕਹਿ ਦਿੰਦਾ ਦੋਏ ਦੋਏ ਲੋਚਨ ਪੇਖਾ ਹਉ ਹਰ ਬਿਨ ਅਵਰ ਨ ਦੇਖ ਨੈਣ ਰਹੇ ਰੰਗ ਲਾਈ ਜੇ ਕਬੀਰ ਨੂੰ ਪੁੱਛੀਏ ਧਿਆਨ ਨਾਲ ਸੁਣਨਾ ਮੈਂ ਤੁਹਾਨੂੰ ਪਰਮਾਤਮਾ ਦੀ ਗੱਲ ਸੁਣਾ ਰਿਹਾ ਮੇਰੀ ਸਟੱਡੀ ਹੈ ਮੈਂ ਪੜ੍ਹਿਆ ਮੈਂ ਸੁਣਿਆ ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕ ਅਨਭਵੀ ਪੁਰਸ਼ ਇੱਕ ਸੰਤ ਜਦ ਪਰਮਾਤਮਾ ਦੀ ਗੱਲ ਕਰੇਗਾ ਸੁਣ ਕੇ ਨਹੀਂ ਪੜ੍ਹ ਕੇ ਵੀ ਨਹੀਂ ਉਹਦੀ ਸਟੱਡੀ ਨਹੀਂ ਹੋਵੇ ਉਹ ਵੇਖ ਕੇ ਪਰਮਾਤਮਾ ਦੀ ਗੱਲ ਕਰੇਗਾ ਪਰ ਮਨ ਦੇ ਸ਼ਬਦ ਤਾਂ ਪ੍ਰਵੇਸ਼ ਕਰੇਗਾ ਜੇ ਮਨ ਸੁਣੇ ਨਹੀਂ ਸੁਣਦਾ ਤਾਂ ਸ਼ਬਦ ਮਨ ਤੱਕ ਨਹੀਂ ਪਹੁੰਚੇਗਾ ਨਾ ਫਿਰ ਪਾਪ ਧੋਲਣਗੇ ਨਾ ਦੁੱਖ ਮਿਟਣਗੇ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁੱਖ ਪਾਪ ਕਾ ਨਾਸ ਉਹ ਜੋ ਅਨਾਹਦ ਨਾਦ ਹੈ ਉਹਨੂੰ ਕਬੀਰ ਕਹਿੰਦੇ ਨੇ ਓੰਕਾਰ ਹੈ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਓੰਕਾਰ ਹੈ ਉਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਓੰਕਾਰ ਹੈ ਉਹਨੂੰ ਸੋਮੇਂ महावीर ਜੀ ਕਹਿੰਦੇ ਨੇ ਉਹ ਅਹੰਕਾਰ ਹੈ ਉਹਨੂੰ ਅਧੇ ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ ਉਹ ਅਹੰਕਾਰ ਹੈ ਪਰ ਅਧੇ ਕਿਉਂਕਿ 108 ਉਪਨਿਸ਼ਦਾਂ ਨੇ ਇਹਦੇ ਵਿੱਚ 60 ਉਪਨਿਸ਼ਦਾਂ ਦੇ ਆਚਾਰੀਆ ਉਹਨਾਂ ਦੇ ਨਾਮ ਨਹੀਂ ਨੇ ਉਪਨਿਸ਼ਦਾਂ ਦੋ ਚਾਰ ਹੀ ਨੇ ਜਿਨ੍ਹਾਂ ਚ ਨਾਮ ਮਿਲਦੇ ਨੇ ਬਿਨਾ ਨਾਮ ਤੋਂ ਇਹ ਗ੍ਰੰਥ ਨੇ ਕਿਸ ਦੇ ਲਿਖੇ ਹੋਏ ਨੇ ਕੋਈ ਪਤਾ ਨਹੀਂ ਪਰ 108 ਨੇ ਜਿਹੜਾ 108 ਉਪਨਿਸ਼ਦਾਂ ਬਨਾਰਸ ਤੋਂ ਪੜ੍ਹ ਕੇ ਆ ਜਾਂਦਾ ਹੈ ਉਹਨੂੰ ਡਿਗਰੀ ਮਿਲਦੀ ਹੈ ਸ੍ਰੀ 108 ਸ੍ਰੀ 108 ਪੂਰਾ ਕੋਰਸ ਹੁੰਦਾ ਹੈ ਉਹਦੇ ਨਾਲ ਤਿੰਨ ਵੇਦ ਵੀ ਪੜੇ ਜਾਂਦੇ ਅਥਰਵ ਬਨ ਨੂੰ ਛੋੜ ਕੇ ਤਿੰਨ ਵੇਦ ਵੀ ਪੜੇ ਜਾਂ ਫਿਰ ਉਹਨੂੰ ਡਿਗਰੀ ਮਿਲਦੀ ਹੈ ਸ੍ਰੀ 111 108 ਉਪਨਿਸ਼ਦ ਤੇ ਤਿੰਨ ਵੇਦਾਂ ਦਾ ਪੂਰਨ ਗਿਆਨ ਹਾਸਲ ਕਰਨ ਵਾਸਤੇ ਕਿਉਂਕਿ ਦਾਸ ਨਿਰਮਲਿਆਂ ਦੇ ਡੇਰੇ ਬਨਾਰਸ ਵਿੱਚ ਥੋੜਾ ਚਿਰ ਰਿਹਾ ਹੈ 35 ਸਾਲ ਲੱਗਦੇ 35 ਸਾਲ ਜ਼ਿੰਦਗੀ ਦੇ 35 ਸਾਲ ਤੋਂ ਪਹਿਲੇ ਪੜਨ ਤੇ ਲਗਾਉ ਤੇ 20 25 ਸਾਲ ਦੀ ਉਮਰ ਹੋਵੇ ਤੇ ਬੰਦਾ ਪੜਨ ਬੈਠੇ ਲਈ ਜ਼ਿੰਦਗੀ ਤੇ ਗਏ ਅਕਸਰ ਇਹ ਬੁਢੇਪੇ ਚ ਡਿਗਰੀ ਮਿਲਦੀ ਹੈ ਮੈਂ ਤੇ ਹੈਰਾਨ ਹਾਂ ਨਾ ਇਹ ਡਿਗਰੀ ਸਾਡੀ ਨਹੀਂ ਹੈ ਪਰ ਗੁਰਮਤ ਦੇ ਸਾਰੇ ਜਿਹੜੇ ਸੰਤ ਆਪਣੇ ਆਪ ਨੂੰ ਆਖਾਂਦੇ ਨੇ ਸਾਰਿਆਂ ਦੇ ਨਾਲ ਲਿਖਿਆ ਹੁੰਦਾ ਹੈ ਸ੍ਰੀ 108 ਸ੍ਰੀ 108 ਹਾਲਾਂਕਿ ਗੁਰਬਾਣੀ ਦੀ ਗ੍ਰਾਮਰ ਦਾ ਵੀ ਪਤਾ ਕੋਈ ਨਹੀਂ ਅਰਥਾਂ ਦਾ ਅਰਥ ਕਰੀ ਜਾਂਦੇ ਹੁੰਦੇ ਨੇ ਔਰ ਇਤਿਹਾਸ ਵੀ ਉਹ ਨਹੀਂ ਸੁਣਾਉਂਦੇ ਮ ਇਤਿਹਾਸ ਵੀ ਉਹਨਾਂ ਦਾ ਆਪਣਾ ਹੀ ਬਣਾਇਆ ਹੁੰਦਾ ਹੈ ਤੇ ਫਿਰ ਵੀ ਸ੍ਰੀ 108 ਸ੍ਰੀ 111 ਉਹਨਾਂ ਦੇ ਨਾਲ ਲੱਗੇ ਹੁੰਦੇ ਆ ਇਹ ਐਤਮੇ ਵਿਚਾਰ ਜੋ ਹੈ ਗੱਲ ਆ ਗਈ 60 ਉਪਨਿਸ਼ਦਾਂ ਦੇ ਗਿਆਨੀ ਇਹ ਕਹਿੰਦੇ ਨੇ ਉਹ ਆਵਾਜ਼ ਓਮ ਹੈ ਓ ਧੁਨਾਕਾਰ ਆਵਾਜ਼ ਓੰਕਾਰ ਦੀ ਆਵਾਜ਼ ਵੀ ਧੁਨਾਕਾਰ ਹੈ ਓੰਕਾਰ ਜਿਵੇਂ ਘੜਿਆਲ ਵਜਾਇਆ ਤੇ ਆ ਹਿਸਤਾ ਹਿਸਤਾ ਉਹਦੀ ਧੁਨ ਮਦਮ ਹੁੰਦੀ ਹੈ ਸੇਮ ਇਸ ਤਰ੍ਹਾਂ ਦੀ ਆਵਾਜ਼ ਓੰਕਾਰ ਦੇ ਔਰ ਇਸ ਤਰ੍ਹਾਂ ਦੀ ਆਵਾਜ਼ ਓਮ ਦੀ ਕੁਝ ਉਪਨੇਸ਼ਤਾ ਦੇ ਗਿਆਨੀ ਕਹਿੰਦੇ ਨੇ ਉਹ ਓਮ ਹੈ ਕੁਝ ਕਹਿੰਦੇ ਨੇ ਉਹ ਅੰਕਾਰ ਹੈ ਤੇ ਅਸੀਂ ਕਿਵੇਂ ਭਰੋਸਾ ਕਰੀਏ ਤੁਸੀਂ ਵੇਖ ਕੇ ਕਲ ਕਰ ਰਹੇ ਹੋ ਸਾਨੂੰ ਕੀ ਭਰੋਸਾ ਇਹਦਾ ਪ੍ਰੂਫ ਕੀ ਹੈ ਤੁਸੀਂ ਪ੍ਰਮਾਤਮਾ ਨੂੰ ਵੇਖਿਆ ਤੇ ਕਹਿ ਰਹੇ ਅਸੀਂ ਕਹਿ ਸਕਦੇ ਤੁਹਾਡੀ ਸਟੱਡੀ ਹੋਵੇਗੀ ਤੁਸੀਂ ਸੁਣਿਆ ਹੋਵੇਗਾ ਤੁਸੀਂ ਪੜ੍ਹਿਆ ਹੋਵੇਗਾ ਤਾ ਕਹਿ ਰਿਹਾ ਕਬੀਰ ਕਹਿੰਦੈ ਹੈ ਮੇਰੇ ਕੋਲ ਪ੍ਰੂਫ ਮੈਂ ਸਬੂਤ ਦੇ ਸਕਦਾ ਮੈਂ ਵੇਖ ਕੇ ਕਹਿ ਰਿਹਾ ਕੀ ਸਬੂਤ ਹੈ ਕਬੀਰ ਕਹਿੰਦੈ ਮੇਰੀ ਅੱਖਾਂ ਹੀ ਸਬੂਤ ਨੇ ਨੈਣ ਰਹੇ ਰੰਗ ਲਾਈ ਅਬ ਬੇਗਲ ਕਹਿ ਨਾ ਜਾਏ ਮੇਰੀ ਅੱਖਾਂ ਚ ਤੁਹਾਨੂੰ ਰੱਬ ਦਾ ਰੰਗ ਮਿਲੇਗਾ ਪਰਮਾਤਮਾ ਦਾ ਰੰਗ ਮਿਲੇਗਾ ਅੰਦਰ ਕਰੋਧ ਹੋਵੇ ਅੱਖਾਂ ਦੇ ਚ ਕਰੋਧ ਝਲਕਦਾ ਅੰਦਰ ਲੋਭ ਹੋਵੇ ਅੱਖਾਂ ਦੇ ਚੋਂ ਲੋਭ ਟਪਕਦਾ ਹੈ ਅੰਦਰ ਪ੍ਰੇਮ ਹੋਵੇ ਅੱਖਾਂ ਦੇ ਚੋਂ ਪ੍ਰੇਮ ਟਪਕਦਾ ਹੈ ਅੰਦਰ ਵਿਕਾਰ ਹੋਵਨ ਅੱਖਾਂ ਦੇ ਚੋਂ ਵਿਕਾਰ ਟਪਕਦੇ ਨੇ ਪਰ ਅੰਦਰ ਨਿਰੰਕਾਰ ਹੋਵੇ ਯਕੀਨ ਜਣੋ ਅੱਖਾਂ ਦੇ ਚੋਂ ਨਿਰੰਕਾਰ ਦੀ ਝਲਕ ਟਪਕਦੀ ਹੈ ਨੈਣ ਰਹੇ ਰੰਗ ਲਾਏ ਅੱਖਾਂ ਜ਼ੁਬਾਨ ਹੈ ਲੇਕਿਨ ਬੇਜ਼ੁਬਾਨ ਨਹੀਂ 우ਸਤਾਦ ਜ਼ਾਉ ਕਹਿੰਦੇ ਨੇ ਠੀਕ ਹੈ ਅੱਖਾਂ ਕੋਲ ਜ਼ੁਬਾਨ ਨਹੀਂ ਲੇਕਿਨ ਇਹਨਾਂ ਨੂੰ ਕਿਦਰੇ ਬੇਜ਼ੁਬਾਨ ਨਾ ਸਮਝ ਲੈਣਾ ਬਹੁਤ ਕੁਝ ਕਹਿ ਜਾਂਦੀਆਂ ਨੇ ਬਹੁਤ ਕੁਝ ਕਹਿ ਜਾਂਦੀਆਂ ਨੇ ਰਸਤੇ 'ਚ ਇੱਕ ਬੰਦਾ ਮਿਲਦਾ ਉਹ ਕਹਿੰਦਾ ਮਿੱਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਦੱਸਦੀਆਂ ਪਈਆਂ ਨੇ ਕੰਬਖਤ ਕਿੱਥੋਂ ਮਿਲ ਗਿਆ ਜ਼ਰੂਰੀ ਕੰਮ ਤੇ ਜਾ ਰਹੇ ਸੀ ਹੁਣ ਵਕਤ ਜ਼ਾਇਆ ਕਰੇਗਾ ਅੱਖਾਂ ਕੁਝ ਹੋਰ ਕਹਿ ਰਹੇ ਨੇ ਅੱਖਾਂ ਝੂਠੇ ਵੀ ਨਹੀਂ ਬੋਲ ਸਕਦੀਆਂ ਜ਼ਬਾਨ ਝੂਠ ਬੋਲਦੀ ਹੈ ਅੱਖਾਂ ਗਲਤ ਬਿਆਨ ਵੀ ਨਹੀਂ ਕਰ ਸਕਦੀਆਂ ਤਾਂ ਮੈਂ ਅਰਜ਼ ਕਰਾਂ ਜਿਵੇਂ ਹੱਥ ਖੋ ਵੀ ਸਕਦੇ ਨੇ ਹੱਥ ਦੇ ਵੀ ਸਕਦੇ ਨੇ ਅੱਖਾਂ ਬਹੁਤ ਕੁਝ ਦੇ ਜਾਂਦੀਆਂ ਨੇ ਅੱਖਾਂ ਬਹੁਤ ਕੁਝ ਖਾਉਂਦੀਆਂ ਨੇ ਇਹ ਵੀ ਮੈਂ ਅਰਜ਼ ਕਰਾਂ ਬਹੁਤ ਕੁਝ ਖੋ ਲੈਂਦੀਆਂ ਕਿਸੇ ਦੇ ਧਨ ਨੂੰ ਤੇ ਕਿਸੇ ਦੇ ਰੂਪ ਨੂੰ ਲੋਭ ਵਸ ਹੋ ਕੇ ਦੇਖਣਾ ਅੱਖਾਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਲੋਚਨ ਤੇ ਤਕੜੀ ਨੂੰ ਕਹਿੰਦੇ ਨੇ ਲੋਚਾ ਇਹ ਦੋਵੇਂ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਨੇ ਲੋਚਨ ਲੋਚਾ ਇਹ ਲੋਚਾ ਕਿਸੇ ਦੇ ਰੂਪ ਤੇ ਟਿਕ ਜਾਏ ਹਟੇ ਹੀ ਨਾ ਇਹ ਦ੍ਰਿਸ਼ਟੀ ਹਟੇ ਹੀ ਨਾ ਫਿਰ ਉਸੇ ਨੂੰ ਕਹਿੰਦੇ ਨੇ ਗੁਸਤਾਖੀ maaf ਲੋਚਾ ਲੋਚਨ ਲੁਚਾ ਲੁਚਾ ਗਾਲ ਹੈ ਇਹ ਤੇ ਲੁਚਾ ਇਹਦੀ ਅੱਖਾਂ ਨਾਲ ਅਗਲੇ ਦੀ ਅਸਮਤ ਲੁੱਟਦਾ ਫਿਰ ਇਹਦੀ ਅੱਖਾਂ ਦੇ ਨਾਲ ਅਗਲੇ ਦੀ ਇੱਜ਼ਤ ਪੇ ਲੁੱਟਦਾ ਇਹ ਤੇ ਲੁਚਾ ਗਾਲ ਹੈ ਲੇਕਿਨ ਲੁਚਾ ਦਾ ਮਤਲਬ ਇਤ ਨਹੀਂ ਹੈ ਲੋਭ ਵਸ ਹੋ ਕੇ ਵਾਸ਼ਨਾ ਵਸ ਹੋ ਕੇ ਕਿਸੇ ਦੇ ਰੂਪ ਨੂੰ ਵੇਖਣਾ ਜਾਂ ਕਿਸੇ ਦੇ ਧਨ ਨੂੰ ਵੇਖਣਾ ਗੁਸਤਾਖੀ ਮਾਫ ਮੈਨੂੰ ਕਹਿਣ ਦੇਣਾ ਕਈਆਂ ਦੇ ਹੱਥ ਚੋਰ ਨਹੀਂ ਆਉਂਦੇ ਨਜ਼ਰਾਂ ਚੋਰ ਆਉਂਦੀਆਂ ਕਈਆਂ ਦੇ ਹੱਥ ਤੇ ਨਹੀਂ ਖੌਂਦੇ ਕਿਉਂ ਡਰ ਹੈ ਕਾਨੂੰਨ ਦਾ ਸਮਾਜ ਦਾ ਹਤਕੜੀਆਂ ਨੇ ਜੇਲ੍ਹਾਂ ਨੇ ਅੱਥਾ ਨੂੰ ਹਤਕੜੀਆਂ ਪੈ ਸਕਦੀਆਂ ਨੇ ਨਜ਼ਰਾਂ ਨੂੰ ਕੌਣ ਹਤਕੜੀਆਂ ਪਾਏਗਾ ਕਿਸ ਨੇ ਪਾਣੀ ਕਾਨੂੰਨ ਪਾ ਸਕਦਾ ਸਮਾਜ ਪਾ ਸਕਦਾ ਯਕੀਨ ਜਾਣੋ ਹੱਥ ਮਨੁੱਖ ਦੇ ਬਿਲਕੁਲ ਸਾਫ ਸੁਥਰੇ ਨੇ ਇਤਨੇ ਮਹਿਲੇ ਨਹੀਂ ਅਜੋਕੇ ਸੰਸਾਰ ਦੇ ਵਿੱਚ ਮਨੁੱਖ ਦੀਆਂ ਜਿੰਨੀਆਂ ਨਜ਼ਰਾਂ ਵੈਲੀਆਂ ਨੇ ਇਤਨੇ ਹੱਥ ਤੇ ਕਪੜੇ ਮਹਿਲੇ ਨਹੀਂ ਨਜ਼ਰਾਂ ਬਹੁਤ ਮਹਿਲੀਆਂ ਬਹੁਤ ਮਹਿਲੀਆਂ ਲੋਚਨ ਲੋਚਾ ਲੋਚਾ ਇਸ ਸੰਬੰਧ ਤੇ ਮੈਂ ਕਾਫੀ ਕੁਝ ਲਿਖਿਆ ਵੀ ਹੈ ਨਜ਼ਰਾਂ ਦੇ ਤੇ ਖੈਰ ਮੈਂ ਅਰਜ਼ ਕਰਾਂ ਕਬੀਰ ਕਹਿੰਦੇ ਨੇ ਇਹ ਨਜ਼ਰਾਂ ਹੀ ਮੇਰੇ ਕੋਲ ਪ੍ਰੂਫ ਨੇ ਅੱਖਾਂ ਹੀ ਮੇਰੇ ਕੋਲ ਪ੍ਰੂਫ ਨੇ ਮੇਰੀ ਅੱਖਾਂ ਨੇ ਪ੍ਰਭੂ ਨੂੰ ਵੇਖੇ ਜੋ ਮੈਂ ਵੇਖਿਆ ਤੇ ਕਹਿ ਰਿਹਾ ਦੋਏ ਦੋਏ ਲੋਚਨ ਪੇਖਾ ਹਉ ਹਰ ਬਿਨ ਅਵਰ ਨ ਦੇਖਾ ਤੋਂ ਮੈਂ ਅਰਜ਼ ਕਰਾਂ ਇਹ ਅਨਭਵੀ ਪੁਰਸ਼ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੋਲ ਇਹ ਕਿਸੇ ਕਵੀ ਦੇ ਬੋਲ ਨਹੀਂ ਨੇ ਇਹ ਬ੍ਰਹਮਵਾਕ ਨੇ ਕੀ ਬੋਲਿਏ ਪ੍ਰਮਾਤਮਾ ਨਾਲ ਸੰਬੰਧ ਜੁੜ ਜਾਏ ਉਹ ਬੋਲ ਬੋਲੋ ਜੋ ਆਏ ਹੀ ਪ੍ਰਮਾਤਮਾ ਤੋਂ ਨੇ ਪ੍ਰਮਾਤਮਾ ਨਾਲ ਜੋੜਨਗੇ ਪ੍ਰਮਾਤਮਾ ਦੇ ਬੋਲ ਆਪਣੇ ਬੋਲ ਨਹੀਂ ਜੋੜ ਸਕਦੇ ਆਪਣੀਆਂ ਕਿਤਨੀਆਂ ਹੀ ਕਵਤਾਵਾਂ ਹੋ ਜਾਣ ਕੁਝ ਵੀ ਨਹੀਂ ਇਹ ਗੁਰਬਾਣੀ ਜਪੋਗੇ ਤੇ ਖੇਡ ਬਣ ਜਾਏਗੀ ਜਪ ਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਬੜਾ ਭਾਰੀ ਭੁਲੇਖਾ ਵਾਏ ਗੁਰੂ ਵਾਏ ਗੁਰੂ ਜਪਣਾ ਸਿਮਰਨ ਹੈ ਬਾਣੀ ਪੜਨੀ ਨਿਤਨੇਮ ਹੈ ਸਿਮਰਨ ਨਹੀਂ ਗੁਰਮੁਖ ਬਾਣੀ ਨਾਮ ਹੈ ਨਾਮ ਰਿਦੈ ਵਸਾਈ ਕੌਣ ਕਹਿੰਦਾ ਬਾਣੀ ਜਪਣੀ ਨਾਮ ਜਪਣਾ ਨਹੀਂ ਹੈ ਸਿਮਰਨ ਦਾ ਮਤਲਬ ਹੈ ਯਾਦ ਕਰਨਾ ਤੇ ਜੇ ਵਾਹਿਗੁਰੂ ਵਾਹਿਗੁਰੂ ਕਰਦਾ ਪਿਆ ਅੰਦਰ ਯਾਦ ਨਹੀਂ ਚਲਦੀ ਪਈ ਤਾਂ ਵਾਹਿਗੁਰੂ ਵਾਹਿਗੁਰੂ ਕਈ ਪਿਆ ਕਰਦਾ ਕੁਝ ਵੀ ਨਹੀਂ ਹਵਾ ਚ ਉੱਡ ਜਾਏਗਾ ਇਹ ਵੀ ਮੈਂ ਅਰਜ਼ ਕਰਦੇ ਹਾਂ ਵਾਹਿਗੁਰੂ ਵਾਹਿਗੁਰੂ ਦਾ ਜਪਣਾ ਆਪਣੇ ਆਪ ਨੂੰ ਜਗਾਣ ਵਾਸਤੇ ਪਰਮਾਤਮਾ ਨੂੰ ਸੁਣਾਣ ਵਾਸਤੇ ਨਹੀਂ ਜਿਤਨਾ ਮਨ ਜਾਗਦਾ ਜਾਏਗਾ ਬਾਣੀ ਦੇ ਜਪ ਨਾਲ ਵਾਹਿਗੁਰੂ ਦੇ ਜਪ ਨਾਲ ਉਤਨਾ ਹੀ ਪਰਮਾਤਮਾ ਦਾ ਪਤਾ ਚਲਦਾ ਜਾਏਗਾ ਪਤਾ ਚਲਦਾ ਜਾਏਗਾ ਹੁਣ ਮੈਂ ਅਰਜ਼ ਕਰਾਂ ਅਨੰਤ ਕਾਲ ਪਹਿਲੇ ਅਰਬਾਂ ਖਰਬਾਂ ਸਾਲ ਪਹਿਲੇ ਧੁੰਦ ਸੇ ਅੰਧਕਾਰ ਸੇ ਇੱਕ ਧਮਾਕਾ ਹੋਇਆ ਆਵਾਜ਼ ਹੋਈ ਇੱਕ ਜ਼ਬਾਨੋਂ ਕੇ ਸਵਾਮੀ ਮਹਾਵੀਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਭਗਤ ਕਬੀਰ ਤੇ ਉਪਨਿਸ਼ਦਾਂ ਦੇ 60 ઋષਿ ਕਹਿ ਰਹੇ ਨੇ ਉਹ ਆਵਾਜ਼ ਸੀ ਉਹ ਅੰਕਰ ਉਹ ਅੰਕਰ ਇੱਕ ਇੱਕ ਦਾ ਖੁਲਾਸਾ ਹੁਣ ਮੈਂ ਨਾ ਕਰਾਂ ਇਹ ਗੱਲ ਵੱਖਰੀ ਹੈ ਬਾਕੀ ਕਹਿੰਦੇ ਨੇ ਓਮ ਕਿਉਂਕਿ ਇਹ ਵੀ ਮੈਂ ਦੁਹਰਾ ਦਿਆਂਗਾ ਔਰ ਮੈਂ ਇਸ ਦਾ ਖੰਡਨ ਵੀ ਨਹੀਂ ਕਰਾਂਗਾ ਕਿਉਂਕਿ ਉਹਨਾਂ ਨੂੰ ਓਮ ਪਕੜਦੇ ਚਾਹਿਆ ਹੈ ਉਹਨਾਂ ਦੀ ਪਕੜਦੇ ਚਾਹਿਆ ਓਮ ਕਿਸੇ ਦੀ ਪਕੜਦੇ ਚਾਹਿਆ ਉਹ ਅੰਕਰ ਜੈਨ ਧਰਮ ਬਾਵੇਂ ਗਿਣਤੀ ਦੇ ਤੇ ਬਹੁਤ ਥੋੜੇ ਨੇ ਇਹ ਕਹਿੰਦੇ ਨੇ ਭਾਰਤ ਦੇ 60 ਲੱਖ ਤੋਂ ਜ਼ਿਆਦਾ ਨਹੀਂ ਨੇ ਇਹ ਵੀ ਮੈਲਸ ਕਰਦੇ ਆ ਇਤਨੇ ਹੀ ਨੇ ਇਹਨਾਂ ਦਾ ਪੈਗੰਬਰ ਇਹਨਾਂ ਦਾ avatars ਮਹਾਵੀਰ ਹੈ ਉਹ ਕਹਿੰਦਾ ਹੈ ਜਗਤ ਬਣਿਆ ਉਹ ਅਹੰਕਾਰ ਦੀ ਧੁੰਨ ਤੋਂ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਉਹ ਅਹੰਕਾਰ ਆਦ ਕਥਨੀ ਅਨਾਦ ਕਬੀਰ ਵੀ ਕਹਿੰਦੇ ਨੇ ਓੰਕਾਰ ਆਦਮੇ ਜਾਣਾ ਲਿਖਿਆ ਰਮੇਤੇ ਤਾਂ ਨਾ ਮਾਨਾ ਤੋ ਹੁਣ ਮੈਂ ਦौरा ਦੇ ਆਂ ਮਾਂ ਬਾਪ ਤੋ ਇਹ ਸਰੀਰ ਆਇਆ ਕਿਉਂਕਿ ਸ਼ਬਦ ਤੋ ਸੰਸਾਰ ਆਇਆ ਹੈ ਤੋ ਸਰੀਰ ਦੇ ਚ ਮਾਂ ਬਾਪ ਦੀ ਅਨਸਮੌਜੂਦ ਹੈ ਸੰਸਾਰ ਦੇ ਚ ਸ਼ਬਦ ਮੌਜੂਦ ਹੈ ਔਰ ਸ਼ਬਦ ਵਿਆਪਕ ਹੈ ਘਟ ਘਟ ਵਾਜੇ ਨਾਦ ਘਟ ਘਟ ਦੇ ਚ ਵੱਜ ਰਿਹਾ ਹੈ ਸੁਣਾਈ ਕਿਉਂ ਨਹੀਂ ਦੇ ਰਿਹਾ ਦਰਸਲ ਮਨ ਬੋਲਦਾ ਹੈ ਮਨ ਚੁੱਪ ਕਰੇ ਤੇ ਸੁਣਾਈ ਦੇਵੇ ਜਿਸ ਦਿਨ ਮਨ ਚੁੱਪ ਕਰੇਗਾ ਸੁਣਾਈ ਦੇਗਾ ਧਰਮ ਦੀ ساری ਸਾਧਨਾ ਮਨ ਨੂੰ ਚੁੱਪ ਕਰਨ ਵਾਸਤੇ ਸਨਾਤਨ ਮੱਧ ਦੇ ਕੁਝ ਰਿਸ਼ੀਆਂ ਨੇ ਇਸ ਨੂੰ ਇੰਜ ਅਪਣਾਇਆ ਵੀ ਚਲੋ ਜਿੰਨੇ ਚਿਰ ਤੱਕ ਮਨ ਨਹੀਂ ਚੁੱਪ ਕਰਦਾ ਜ਼ਬਾਨ ਨੂੰ ਪਹਿਲੇ ਚੁੱਪ ਕਰਦੇ ਜ਼ਬਾਨ ਨਾਲ ਨਹੀਂ ਬੋਲਦੇ ਸ਼ਾਇਦ ਕਿਸੇ ਦਿਨ ਮਨ ਵੀ ਚੁੱਪ ਕਰ ਜਾਏ ਇਸ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੋਏ ਗੁਰੂ ਨਾਨਕ ਕਹਿੰਦੇ ਨੇ ਚੁੱਪ ਹੈ ਚੁੱਪ ਨਾ ਹੋਵੇ ਜੇ ਲਾਇ ਰਹਾ ਲਵਤਾਰ ਜ਼ਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰਦਾ ਇੱਕ ਬੰਦਾ ਚੁੱਪ ਬੈਠਾ ਹੈ ਮਨ ਦੇ ਦੁਨੀਆ 'ਚ ਬੜਾ ਰੋਲਾ ਮਚਿਆ ਹੋਇਆ ਹੈ ਬਹੁਤ ਸ਼ੋਰ ਸ਼ਰਾਬ ਕਿਦਰੇ ਚੁੱਪ ਨਾ ਸਮਝ ਲੈਣਾ ਕਿਸੇ ਨੂੰ ਮਨ ਬੋਲਦਾ ਫੇ ਰਾਤ ਨੂੰ ਸੁਪਨੇ ਦੀ ਦੁਨੀਆ ਰਚ ਕੇ ਵੀ ਬੋਲਦਾ ਚੁੱਪ ਤੇ ਉੱਕੇ ਨਹੀਂ ਕਰਦਾ ਉੱਕੇ ਨਹੀਂ ਕਰਦਾ ਧਰਮ ਦੀ ਸਾਧਨਾ ਮਨ ਚੁੱਪ ਕਰੇ ਅਨਾਹਦ ਨਾਦ ਸੁਣਾਈ ਦੇਗਾ ਉਸ ਅਨਾਹਦ ਨਾਦ ਵਿੱਚ ਹਜ਼ਾਰਾਂ ਤਰ੍ਹਾਂ ਦਾ ਰਾਗ ਹੈ ਹਜ਼ਾਰਾਂ ਤਰ੍ਹਾਂ ਦੇ ਸਾਜ਼ਾਂ ਦੀ ਆਵਾਜ਼ ਹੈ ਵਾਜੇ ਨਾਦ ਅਨੇਕ ਅ ਸੰਖਾਂ ਕਹਤੇ ਗਾਵਣ ਹਾਰੇ ਕਹਤੇ ਰਾਗ ਪਰੇਸ਼ਮ ਕਹੀਨ ਕਹਤੇ ਗਾਵਣ ਹਾਰੇ ਜਦ ਕੋਈ ਉਸ ਅਨਾਹਦ ਨਾਦ ਨੂੰ ਸੁਣ ਲੈਂਦਾ ਹੈ ਉਹ ਸੰਗੀਤ ਨੂੰ ਵੀ ਜਨਮ ਦੇ ਸਕਦਾ ਹੈ ਕਵਿਤਾ ਨੂੰ ਵੀ ਜਨਮ ਦੇ ਸਕਦਾ ਹੈ ਉਹਦੀ ਕਵਿਤਾ ਅਮਰਤਮਈ ਬਾਣੀ ਹੋਵੇਗੀ ਪ੍ਰਮਾਤਮਾ ਦੇ ਬੋਲ ਹੋਣਗੇ ਉਹਦੇ ਆਪਣੇ ਨਹੀਂ ਹੋਣਗੇ ਕਿਉਂਕਿ ਅਨਾਹਦ ਨਾਦ ਤੋਂ ਆ ਰਹੀ ਹੈ ਉਹਦਾ ਆਪਣਾ ਮਨ ਚੁੱਪ ਕਰ ਗਿਆ ਗੁਰਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾ ਹਉ ਆਪੋ ਬੋਲ ਨਾ ਜਾਣਦਾ ਉਹ ਕਿਹਾ ਸਭ ਹੁਕਮ ਆਉ ਜਿਓ ਮੇਰਾ ਮਨ ਤੇ ਚੁੱਪ ਕਰ ਗਿਆ ਕੁਝ ਕਹਿੰਦਾ ਹੀ ਨਹੀਂ ਫਿਰ ਇਤਨਾ ਤੁਸੀਂ ਆਖੇ ਏ ਪ੍ਰਭੂ ਬੋਲਦਾ ਜੈਸੇ ਮੈਂ ਆਵੇ ਕਸਮ ਕੀ ਬਾਣ ਮੈਂ ਇੱਕ ਦਿਨ ਰਬਿੰਦਰਨਾਥ ਟੈਗੋਰ ਦੀ ਜੀਵਨ ਕਥਾ ਪੜ ਰਿਹਾ ਸੀ ਉਹਨਾਂ ਦਾ ਸ਼ਾਂਤੀ ਨਿਕੇਤਨ ਮੈਂ ਦੇਖਣ ਵਾਸਤੇ ਗਿਆ ਸੀ ਆਸਨ ਸੋਲ ਤੋਂ ਕਾਵੇਂ ਉੱਥੇ ਮੈਂ ਬਲੈਕਬੋਰਡ ਤੇ ਲਿਖਿਆ ਸ਼ਬਦ ਦੇਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਭ ਦੂ ਪ੍ਰਭ ਜੂ ਤੋਕੇ ਲਾਜ ਹਮਾਰੀ ਨੀਲਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੇ ਮੈਂ ਉੱਥੇ ਕਹਿ ਬੈਠਾ ਮੈਂ ਕਿ ਇਹ ਸ਼ਬਦ ਤੇ ਦਸਵੇਂ ਪਾਤਸ਼ਾਹ ਦਾ ਹੈ ਜਿਹੜਾ ਬਲੈਕਬੋਰਡ ਤੇ ਲਿਖਿਆ ਹੈ ਇਸ ਤੋਂ ਤੁਸੀਂ ਕੀ ਸਿਖਾਉਂਦੇ ਹੋ ਕਹਿੰਦੇ ਇੱਕ ਕਾਵੇ ਸੈਲੀ ਨੂੰ ਗੁਰੂ ਗੋਬਿੰਦ ਸਿੰਘ ਨੇ ਜਨਮ ਦਿੱਤਾ ਹੈ ਇਸ ਸ਼ਬਦ ਦੇ ਰਾਹੀਂ ਅਸੀਂ ਇਹ ਵਿਦਿਆਰਥੀਆਂ ਨੂੰ ਸਿਖਾਉਂਦੇ ਹਾਂ ਮੈਂ ਕਹਿੰਦੇ ਵਿੱਚ ਕੀ ਹੈ ਮੈਨੂੰ ਦੱਸੋ ਜਰਾ ਮੈਨੂੰ ਵੀ ਪਕੜੇ ਚ ਨਹੀਂ ਹੈ ਮੇਰੀ ਮੈਨੂੰ ਦੱਸੋ ਕਹਿੰਦੇ ਕਿ ਗੁਰੂ ਨਾਨਕ ਦੇਵ ਜੀ ਜਿਸ ਅੱਖਰ ਨੂੰ ਪਹਿਲੇ ਵਰਤਦੇ ਨੇ ਉਹ ਸਾਰੇ ਪੰਕਤੀ ਦੇ ਵਿੱਚ ਉਹ ਅੱਖਰ ਪਹਿਲੇ ਹੀ ਰਹਿੰਦਾ ਹੈ ਜਿਵੇਂ ਪਹਿਲੀ ਪੰਕਤੀ ਤੇ ਆਸਥਾਈ ਹੈ ਪ੍ਰਭ ਜੋ ਤੋਖੇ ਲਾਜ ਹਮਾਰੇ ਹੁਣ ਨੰਨੇ ਨੂੰ ਲੈਂਦੇ ਨੇ ਨੀਲ ਕੰਠ ਨੀਲ ਕੰਠੇ ਕਿ ਸ਼ਬਦ ਹੈ ਨੀਲ ਕੰਠ ਨਰਹਰ ਨਾਰਾਇਣ ਨੀਲ ਬਸਨ ਬਨਵਾਰੇ ਇੱਕੋ ਸ਼ਬਦ ਨੰਨਾ ਚੱਲਦਾ ਹੈ ਫਿਰ ਪਪਾ ਚਲੇਗਾ ਪਰਮਪੁਰਖ ਪਰਮੇਸ਼ਰ ਸੁਆਮੀ ਪਾਵਨ ਪਵਨ ਆਹਾਰੇ ਫਿਰ ਮੰਬਾ ਚਲੇਗਾ ਮਾਧੋ ਮਹਾਜੋਤ ਮਹਾਜੋਤ ਇੱਕੋ ਹੀ ਸ਼ਬਦ ਹੈ ਮਾਧੋ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੁਰਾਰੇ ਮੈਨੂੰ ਕਹਿਣ ਲੱਗੇ ਸੀ ਇਹ ਕਾਵੇ ਸ਼ੈਲੀ ਇਸ ਤੋਂ ਸਿੱਖਦੇ ਆ ਮੈਂ ਕਿਹਾ ਧੰਨੋ ਤੁਸੀਂ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸ਼ਬਦ ਨੂੰ ਇਸ ਤਰ੍ਹਾਂ ਪਕੜਿਆ ਤੇ ਸਾਡੀ ਤੇ ਕਾਕੇ ਸਮਝ ਵਿੱਚ ਨਹੀਂ ਆਇਆ ਸਾਡੇ ਵਿੱਚ ਤੇ ਕਈ ਦਸਮਗ੍ਰੰਥ ਦੀ ਨਿੰਦਾ ਕਰਨ ਤੇ ਤੁਲ ਪੈਣਾ ਸਮਝ ਕੱਖ ਨਹੀਂ ਆਇਆ ਕੁਛ ਵੀ ਪਤਾ ਨਹੀਂ ਕੈਨਲ ਉਹਦੇ ਤ੍ਰਿਆ ਚరిత్ర ਹੈ ਇੱਕ ਮਿੰਟ ذرا خاموش ਇਹਨਾਂ ਨੂੰ ਸੁਣਨਾ ਤ੍ਰਿਆ ਚਿੱਤਰ ਦੇ ਚ ਕਾਮ ਦੀਆਂ ਬਾਰੀਕੀਆਂ ਨੂੰ ਉਤਾਰ ਚੜਾਵ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਵਰਣਨ ਕੀਤਾ ਕਿਉਂ ਕੀਤਾ ਰਿਸ਼ੀ ਵਾਦ ਸਾਇਨ ਨੇ ਪੂਰਾ ਇੱਕ ਗ੍ਰੰਥ ਲਿਖਿਆ ਉਹਨੂੰ ਕਾਮ ਸੂਤਰ ਕਹਿੰਦੇ ਨੇ ਲਿਖਿਆ ਉਸਨੇ ਸਾਰਾ ਗ੍ਰੰਥ ਰਾਮ ਤੇ ਨਹੀਂ ਲਿਖਿਆ ਪ੍ਰਭੂ ਦੇ ਨਾਮ ਤੇ ਨਹੀਂ ਲਿਖਿਆ ਕਾਮ ਤੇ ਲਿਖਿਆ ਸਾਰਾ ਹਿੰਦੂ ਸਮਾਜ ਉਸਨੂੰ ਰਿਸ਼ੀ ਕਹਿੰਦਾ ਹੈ ਰਿਸ਼ੀ ਬਾਦਸਾ ਹਨ ਲਿਖਿਆ ਉਸਨੇ ਕਾਮ ਤੇ ਤੇ ਉਹਨੇ ਬੜੀ ਪਰਬਲ ਦਲੀਲ ਦਿੱਤੀ ਹੈ ਹੰਕਾਰ ਤੇ ਬੋਲਿਆ ਜਾ ਸਕਦਾ ਹੈ ਲਿਖਿਆ ਵੀ ਜਾ ਸਕਦਾ ਹੈ ਅਸ਼ਲੀਲ ਨਹੀਂ ਹੈ ਲੋਭ ਤੇ ਬੋਲਿਆ ਵੀ ਜਾ ਸਕਦਾ ਹੈ ਲਿਖਿਆ ਵੀ ਜਾ ਸਕਦਾ ਹੈ ਅਸ਼ਲੀਲ ਨਹੀਂ ਹੈ ਕ੍ਰੋਧ ਤੇ ਲਿਖਿਆ ਵੀ ਜਾ ਸਕਦਾ ਹੈ ਬੋਲਿਆ ਵੀ ਜਾ ਸਕਦਾ ਹੈ ਅਸ਼ਲੀਲ ਨਹੀਂ ਹੈ ਸਿਰਫ ਕਾਮ ਤੇ ਬੋਲਣਾ ਤੇ ਲਿਖਣਾ ਇਹ ਅਸ਼ਲੀਲ ਹੋ ਗਿਆ ਜਿਹੜਾ ਸਾਰੀ ਦੁਨੀਆ ਨੂੰ ਬਰਸ਼ਟ ਕਰ ਦਿੰਦਾ ਹੈ ਇਸ स्त्री ਨੂੰ ਇਸਤਰੀ ਨਹੀਂ ਰਹਿਣ ਦਿੰਦਾ ਗਨਕਾ ਬਣਾ ਦਿੰਦਾ ਹੈ ਪੁਰਸ਼ ਨੂੰ ਪੁਰਸ਼ ਨਹੀਂ ਰਹਿਣ ਦਿੰਦਾ ਬਰਾਦਕਾਰੀ ਬਣਾ ਦਿੰਦਾ ਇਸ ਦੇ ਉੱਤੇ ਬੋਲਣਾ ਤੇ ਲਿਖਣਾ ਅਸ਼ਲੀਲ ਕਿਸ ਤਰ੍ਹਾਂ ਹੋਇਆ ਰਿਸ਼ੀ ਵਾਦਸਾਨ ਦੇ ਇਸ ਦਲੀਲ ਦੇ ਸਮੇਂ ਉਸ ਸਮੇਂ ਦਾ ਸਮਾਜ ਚੁੱਪ ਕਰ ਗਿਆ ਸੀ ਔਰ ਉਹ ਰਿਸ਼ੀ ਜਾਣ ਕੇ ਪੂਜਿਆ ਗਿਆ ਉਹ ਰਿਸ਼ੀ ਜਾਣ ਕੇ ਸਤਿਕਾਰ ਆਇਆ ਹੈ ਸੋ ਅਪਧੀ ਕਰਮ ਹੈ ਸਾਡੇ ਵਿੱਚ ਜਣਾ ਖੜਾ ਖੜਾ ਹੋ ਜਾਂਦਾ ਹੈ ਨਹੀਂ ਜੀ ਇਹ ਗੁਰੂ ਗੋਬਿੰਦ ਸਿੰਘ ਦੀ ਰਚਨਾ ਨਹੀਂ ਰਚਨਾ ਨਹੀਂ ਰਚਨਾ ਨਹੀਂ ਮੈਂ ਅਰਜ਼ ਕਰਾਂ ਗੁਰੂ ਗੋਬਿੰਦ ਸਿੰਘ ਦੀ ਰਚਨਾ ਤੋਂ ਚੰਗੇ ਚੰਗੇ ਸਿਆਣੇ ਪ੍ਰੇਰਣਾ ਲੈ ਰਹੇ ਪੈਣ ਕੁਝ ਸਿੱਖਦੇ ਪੈ ਰਹੇ ਕੁਝ ਸਿੱਖਣ ਦੀ ਕੋਸ਼ਿਸ਼ ਕਰੋ ਉਹਨਾਂ ਦੀ ਰਚਨਾ ਤੋਂ ਠੀਕ ਹੈ ਪੁਰਾਣਾ ਇਤਿਹਾਸ ਸਤਗੁਰਾਂ ਨੇ ਲਿਖਿਆ ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਕੀਤਾ 26 avatars ਦੀ ਕਥਾ ਹੈ। ਔਰ ਸਤਗੁਰ ਸਾਫ਼ ਲਿਖਦੇ ਪੈਣੇ ਦਸ਼ਮ ਕਥਾ ਭਾਗੌਤ ਕੇ 파ਖਾ ਕਰੇ ਬਨਾ ਹੈ ਅਵਰ ਬਾਸਨਾ ਨਾ ਹੈ ਪ੍ਰਭ ਧਰਨ ਜੋਧ ਕੇ ਚਾਹ ਮੈਂ ਇਹ ਸਿਰਫ ਟਿੱਕਾ ਕੀਤਾ ਹੈ। ਮੇਰੇ ਆਪਣੇ ਵਿਚਾਰ ਨਹੀਂ ਨੇ ਗੁਰੂ ਗੋਬਿੰਦ ਸਿੰਘ ਮੈਂ ਬਾਸ਼ਾ ਕੀਤੀ। ਤਾਂ ਗੱਲ ਖਤਮ ਹੋ ਗਈ। ਇਲਜ਼ਾਮ ਤੇ ਗੁਰੂ ਗੋਬਿੰਦ ਸਿੰਘ ਤੇ ਉੰਜ ਨਹੀਂ ਆਉਂਦਾ। ਪਰ ਕੀਤਾ ਕੀ ਜਾਏ। ਅਕਲ ਨੂੰ ਤਾਲੇ ਲਾ ਦੋ ਤੇ ਗੁਰੂ ਗੋਬਿੰਦ ਸਿੰਘ ਦੀ ਹਰ ਦਿਨ ਨੁਖੰਡਨ ਕਰੀ ਜਾਓ ਦੂਆਦਾਰ ਬੋਲੀ ਜਾਂ ਜਿਹਨਾਂ ਨੂੰ ਕੱਖ ਨਹੀਂ ਪਤਾ ساری ਜ਼ਿੰਦਗੀ ਕਿਸੇ ਹੋਰ ਪਾਸੇ ਰੋਲਦੇ ਨੇ ਬੁਢੇਪੇ ਜੋ ਹੈ ਕੌਮ ਨੂੰ ਬਰਸ ਕਰਨ ਵਾਸਤੇ ਗਲਤ ਬੋਲੀਆਂ ਬੋਲਣ ਕਿ ਸ਼ੁਰੂ ਕਰ ਦਿੰਦੇ ਨੇ ਤੇ ਲਿਖਣਾ ਸ਼ੁਰੂ ਕਰ ਦਿੰਦੇ ਨੇ ਜਿਹਦੇ ਨਾਲ ਆਮ ਸਮਾਜ ਗਲਤ ਫਹਮੀ 'ਚ ਪੈ ਜਾਂਦਾ ਹੈ ਖੈਰ ਮੁਖਤਸਰ ਜਿਹਾ ਮੈਂ ਅਰਜ਼ ਕਰਾਂ ਸ਼ਾਂਤੀ ਨਿਕੈਤਨ ਦੇ ਚੋਂ ਸ਼ਬਦ ਤੋਂ ਕਵਿਤਾ ਬਣਾਉਣ ਦੀ ਸ਼ੈਲੀ ਨਵੀਂ ਸ਼ੈਲੀ ਕਹਿੰਦੇ ਇਸ ਨੂੰ ਜਨਮ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਅਸੀਂ ਸਿੱਖਦੇ ਹਾਂ ਅਸੀਂ ਸਿੱਖਣ ਦੀ ਜੋ ਹੈ ਕੋਸ਼ਿਸ਼ ਪੈ ਕਰਦੇ ਹਾਂ ਅਸੀਂ ਜਾਣਨ ਦੀ ਜੋ ਹੈ ਕੋਸ਼ਿਸ਼ ਪੈ ਕਰਦੇ ਹਾਂ ਖੈਰ ਲੰਕਾਵਾ ਨਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨਾ ਉਹ ਸ਼ਬਦ ਉਹ ਅਹੰਕਾਰ ਜੈਸੇ ਉਹ ਅਹੰਕਾਰ ਦੀ ਧੁਨ ਹੋਈ ਅਨੰਤ ਸੂਰਜ ਪ੍ਰਗਟ ਹੋਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਔਰ ਉਹ ਧੁੰਦ ਪਾਣੀ ਬਣ ਗਏ ਸਹਜੇ ਸਹਜੇ ਇਹ ਅਗ ਦਾ ਗੋਲਾ ਠੰਡਾ ਹੋਇਆ ਇਹਦਾ ਜਿਹੜਾ ਜਿਹੜਾ ਭਾਗ ਠੰਡਾ ਹੋ ਕੇ ਪ੍ਰਗਟ ਹੋਇਆ ਉਹ ਪੱਥਰ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ ਆਕਾਰ ਰੂਪ ਦੇ ਵਿੱਚ ਪਹਿਲਾ ਸੀ ਪੱਥਰ ਔਰ ساری ਦੁਨੀਆ 'ਚ ਜਿੰਨਾ ਪੱਥਰ ਪੂਜਿਆ ਜਾਂਦਾ ਇਤਨਾ ਪਰਮਾਤਮਾ ਨਹੀਂ ਪੂਜਿਆ ਜਾਂਦਾ ਪਤਾ ਹੈ ਕਿਉਂ ਜੈਨ ਪੱਥਰ ਪੂਜਦੇ ਨੇ ਬੋਧ ਪੱਥਰ ਪੂਜਦੇ ਨੇ ਸਨਾਤਨ ਪੱਥਰ ਪੂਜਦਾ ਹੈ ਇਸਾਈ ਪੱਥਰ ਪੂਜਦੇ ਨੇ ਭਾਵੇਂ ਮੁਸਲਮਾਨ ਆਖਣ ਅਸੀਂ ਪੱਥਰ ਦੇ ਪੁਜਾਰੀ ਨਹੀਂ ਸੰਗੇ ਅਸਵਤ ਜੋਥੇ ਪਿਆ ਖਾਨਾ ਖੁਦਾ ਦੇ ਜੱਦਾ ਦੇ ਕਹਿੰਦੇ ਨੇ ਇਬਰਾਹੀਮ ਤੋਂ ਆਇਆ ਸਿੱਧਾ ਜੰਨਤ ਤੋਂ ਆਇਆ ਇਬਰਾਹੀਮ ਨੂੰ ਪ੍ਰਾਪਤ ਹੋਇਆ ਸਿੱਧਾ ਖੁਦਾ ਤੋਂ ਆਇਆ ਇਹ ਪੱਥਰ ਹੁਣ ਇਹਨਾਂ ਕੋਲ ਕੋਈ ਪੁੱਛੇ ਖੁਦਾ ਤੋਂ ਬਿਨਾਂ ਵੀ ਕਿਸੇ ਹੋਰ ਪਾਸੇ ਵੀ ਕੋਈ ਚੀਜ਼ ਆਉਂਦੀ ਹੈ ਸਭ ਕੁਝ ਖੁਦਾ ਤੋਂ ਆਇਆ ਹੈ ਪੱਥਰ ਵੀ ਖੁਦਾ ਤੋਂ ਆਇਆ ਹੈ ਜਦ ਈਸਾਈ ਕਹਿੰਦੇ ਨੇ ਇਹ ਹਜ਼ਰਤ ਈਸਾ ਖੁਦਾ ਦਾ ਇਕਲੌਤਾ ਬੇਟਾ ਹੈ ਤਾਂ ਬਾਕੀ ਸ਼ੈਤਾਨ ਦੀ ਔਲਾਦ ਨੇ ਜੋ ਖੁਦਾ ਦਾ ਬੇਟਾ ਹੈ ਉਹਨਾਂ ਨੂੰ ਇੰਜ ਕਹਿਣਾ ਚਾਹੀਦਾ ਹੈ ਹਜ਼ਰਤ ਈਸਾ ਖੁਦਾ ਦਾ ਲਾਇਕ ਬੇਟਾ ਹੈ ਸ਼ਰੀਫ ਬੇਟਾ ਹੈ ਨੇਕ ਬੇਟਾ ਹੈ ਕੋਈ ਹਰ ਜਣੇ ਇਸ ਨੂੰ ਮੰਨਣ ਦੇ ਨੇਕ ਪੁੱਤਰ ਹੈ ਚੰਗਾ ਪੁੱਤਰ ਹੈ ਨਈ ਜੀ ਇਕਲੌਤਾ ਪੁੱਤਰ ਹੈ ਬਾਕੀ ਕਿੱਥੋਂ ਆਏ ਨੇ ਫਿਰ ਸਾਰੇ ਉਸੇ ਤੋਂ ਆਏ ਨੇ ਸਭ ਉਸੇ ਤੋਂ ਆਏ ਨੇ ਕਹਿਣ ਦਾ ਢੰਗ ਇਸਾਈਆਂ ਨੂੰ ਜੋ ਹੈ ਨਹੀਂ ਆਇਆ ਗੁਸਤਾਖੀ ਜੋ ਹੈ ਮਾਫ਼ ਜਿੰਨਾ ਪੱਥਰ ਪੂਜਿਆ ਜਾ ਰਿਹਾ ਹੈ ਕਿਉਂ ਆਕਾਰ ਰੂਪ ਦੇਚ ਪਰਮਾਤਮਾ ਜਦ ਪ੍ਰਗਟ ਹੋਇਆ ਸੰਸਾਰ ਦੇ ਵਿੱਚ ਪਹਿਲੇ ਪੱਥਰ ਦੇ ਰੂਪ ਹੁਣ ਪੱਥਰ ਤੇ ਪਰਮਾਤਮਾ ਦਾ ਸੁਭਾਅ ਇੱਕੋ ਹੀ ਹੈ ਪਰਮਾਤਮਾ ਨੂੰ ਭੁੱਖ ਪਿਆਸ ਨਹੀਂ ਲੱਗਦੀ ਪੱਥਰ ਨੂੰ ਵੀ ਨਹੀਂ ਲੱਗਦੀ ਪਰਮਾਤਮਾ ਨੂੰ ਦੁੱਖ ਸੁੱਖ ਨਹੀਂ ਵਿਆਪਦਾ ਪੱਥਰ ਨੂੰ ਵੀ ਨਹੀਂ ਵਿਆਪਦਾ ਪਰਮਾਤਮਾ ਨੂੰ ਹਜ਼ਾਰਾਂ ਗਾਲਾਂ ਕੱਢੋ ਕਰੋਦੀ ਨਹੀਂ ਆਉਂਦਾ ਤੇ ਸਾਰਾ ਦਿਨ ਸਜਦਾ ਕਰੀ ਜਾਓ ਉਪਮਾ ਕਰੋ ਕਰੀ ਜਾਓ ਕੋਈ ਫੁੱਲ ਨਹੀਂ ਜਾਂਦਾ ਜੇ ਸਭ ਮਿਲ ਕੇ ਆਖਣ ਨਾ ਪਾਏ ਵਡਾ ਨਾ ਹੋਵੇ ਕਾ ਆਠ ਨਾ ਜਾਏ ਸਾਰਾ ਦਿਨ ਪੱਥਰ ਦੇਗੋ ਮੱਥਾ ਰਗੜੋ ਉਹ ਕੋਈ ਫੁੱਲ ਨਹੀਂ ਜਾਂਦਾ ਤੇ ਸਾਰਾ ਦਿਨ ਉਸ ਗਾਲਾਂ ਕੱਢੋ ਉਹ ਕੋਈ ਢੇਰੀਟਾ ਨਹੀਂ ਬੈਠਦਾ ਪੱਥਰ ਦਾ ਸੁਭਾਅ ਪਰਮਾਤਮਾ ਵਾਸਤੇ ਪਰਮਾਤਮਾ ਵਰਗਾ ਹੈ ਫਰਕ ਸਰਵੇਤਨ ਹੈ ਪੱਥਰ ਟੋਟਲੀ ਸੁੱਤਾ ਹੋਇਆ ਹੈ ਪਰਮਾਤਮਾ ਪੂਰਾ ਜਾਗਿਆ ਹੋਇਆ ਹੈ ਪੂਰਨ ਤੌਰ ਤੇ ਚੇਤਨ ਹੈ ਹੁਣ ਪੱਥਰ ਜਿਸ ਦਿਨ ਪੂਰਾ ਜਾਗ ਜਾਏਗਾ ਇਹ ਪਰਮਾਤਮਾ ਹੋ ਜਾਏਗਾ ਸਹਿਜੇ ਸਹਿਜੇ ਪ੍ਰਕਿਰਤੀ ਪ੍ਰਕਿਰਤੀ ਦੇ ਵੀ ਅਰਥ ਕਿਦਰੇ ਨੇਚਰ ਨਾਲ ਸਮਝ ਲੈਣਾ ਕੁਦਰਤ ਨੂੰ ਆਮ ਕੁਦਰਤ ਕਰ ਦੇਣਾ ਸੰਸਕ੍ਰਿਤ ਦਾ ਸ਼ਬਦ ਹੈ ਪ੍ਰਕਿਰਤ ਪ੍ਰਕਿਰਤੀ ਕ੍ਰਿਤ ਤੋ ਪਹਿਲੇ ਪਰਮਾਤਮਾ ਇੱਥੇ ਪ੍ਰਕਿਰਤੀ ਦੇ ਅਰਥ ਪਰਮਾਤਮਾ ਬਣਦਾ ਨੇਚਰ ਨਹੀਂ ਬਣਦਾ ਕੁਦਰਤ ਨਹੀਂ ਬਣਦਾ ਕੁਦਰਤ ਤੇ ਕ੍ਰਿਤ ਹੈ ਕਾਦਰ ਦੀ ਕ੍ਰਿਤ ਹੈ ਪਰ ਪ੍ਰਾਕਿਰਤ ਕ੍ਰਿਤ ਤੋ ਪਹਿਲੇ ਉਹ ਤੇ ਪਰਮਾਤਮਾ ਹੈ ਉਹ ਤੇ ਕਰਤਾ ਪਰ ਕਿਰਤੀ ਉਸ ਦਾ ਨਿਯਮ ਸਹਜੇ ਸਹਜੇ ਪੱਥਰ ਨੂੰ ਮਿੱਟੀ ਬਣਾ ਜਿਸ ਸ਼ਕਲ ਦੇ ਵਿੱਚ ਪ੍ਰਗਟ ਕੀਤਾ ਬਨਸਪਤੀ ਇਹ ਦੂਜਾ ਪੜਾਉ ਸੀ ਪੱਥਰੀ ਬਨਸਪਤੀ ਬਣੇ ਬਨਸਪਤੀ ਨੂੰ ਥੋੜੀ ਜਿਹੀ ਪਿਆਸ ਲੱਗਦੀ ਹੈ ਪਾਣੀ ਚਾਹੀਦਾ ਕਿਉਂ ਜਾਗੀ ਹੈ ਪੱਥਰ ਤੇ ਟੋਟਲੀ ਸੁੱਤਾ ਹੋਇਆ ਸੀ ਜਾਗੇ ਉਹਦੀਆਂ ਲੋੜਾਂ ਆਉਂਦੀਆਂ ਨੇ ਸੁੱਤੇ ਉਹਦੀਆਂ ਲੋੜਾਂ ਨਹੀਂ ਆਉਂਦੀਆਂ ਬਨਸਪਤੀ ਦੀ ਲੋੜ ਪਾਣੀ ਚਾਹੀਦਾ ਪਿਆਸ ਪੈਦਾ ਹੋ ਗਈ ਹੈ ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਜਿਸ ਸ਼ਕਲ ਵਿੱਚ ਪ੍ਰਗਟ ਹੋਈ ਉਹ ਹੈ ਪਸ਼ੂ ਤੇ ਪੰਛੀ ਹੁਣ ਨਿਹਰੇ ਪਿਆਸ ਨਹੀਂ ਭੁੱਖ ਵੀ ਲੱਗਦੀ ਹੈ ਨਿਹਰੇ ਪਾਣੀ ਨਾਲ ਸ਼ੇਰ ਨੂੰ ਨਹੀਂ ਜਿਵਾਇਆ ਜਾ ਸਕਦਾ ਮਾਸ ਵੀ ਚਾਹੀਦਾ ਹੈ ਨਿਹਰਾ ਪਾਣੀ ਨਾਲ ਗਊ ਨੂੰ ਨਹੀਂ ਜਿਵਾਇਆ ਜਾ ਸਕਦਾ ਘਾਹ ਵੀ ਚਾਹੀਦੀ ਹੈ ਪਿਆਸ ਵੀ ਲੱਗਦੀ ਹੈ ਭੁੱਖ ਵੀ ਆਵਾਜ਼ ਵੀ ਆ ਗਈ ਪਸ਼ੂਆਂ ਕੋਲ ਆਵਾਜ਼ ਵੀ ਆ ਗਈ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮੈਂ ਜਲਦੀ ਜਲਦੀ ਵਿਆਹਨ ਕਰ ਰਿਹਾ ਇਹ ਪਸ਼ੂ ਜਿਸ ਸ਼ਕਲ ਦੇ ਪ੍ਰਗਟ ਹੋਏ ਨੇ ਇਹਨੂੰ ਕਹਿੰਦੇ ਨੇ ਮਨੁੱਖ ਇਹਦਾ ਮਨ ਪਸ਼ੂ ਨਾਲੋਂ ਜ਼ਿਆਦਾ ਵਿਕਸਿਤ ਹੋ ਗਿਆ ਹੈ ਬਨਸਪਤੀ ਨਾਲੋਂ ਜ਼ਿਆਦਾ ਜਾਗਿਆ ਹੈ ਇਹਦੀਆਂ ਲੋੜਾਂ ਵੀ ਜ਼ਿਆਦਾ ਨੇ ਜਾਗਿਆ ਜੋ ਜ਼ਿਆਦਾ ਹੈ ਪਸ਼ੂ ਨਾਲੋਂ ਇਹਦੀਆਂ ਲੋੜਾਂ ਜ਼ਿਆਦਾ ਨੇ ਪਸ਼ੂ ਦੀ ਸਮਾਜਿਕ ਜ਼ਿੰਦਗੀ ਨਹੀਂ ਹੈ ਪਸ਼ੂ ਦੀ ਰਾਜਨੈਤਿਕ ਜ਼ਿੰਦਗੀ ਨਹੀਂ ਹੈ ਪਸ਼ੂ ਦੀ ਧਾਰਮਿਕ ਜ਼ਿੰਦਗੀ ਨਹੀਂ ਹੈ ਮਨੁੱਖ ਦੀ ਹੈ ਜ਼ਿਆਦਾ ਜਾਗਿਆ ਜ਼ਿਆਦਾ ਜਾਗਿਆ ਇਹਦੀਆਂ ਸਮੱਸਿਆਵਾਂ ਵੀ ਜ਼ਿਆਦਾ ਨੇ ਔਰ ਇੰਜ ਕਹਿ ਦਈ ਹੈ ਸਾਰੇ ਪਸ਼ੂ ਸੁਖੀ ਨੇ ਦੁੱਖ ਦੇ ਚ ਕੇਵਲ ਮਨੁੱਖ ਜੀ ਰਹਿ ਕਿਉਂਕਿ ਜ਼ਿਆਦਾ ਜਾਗਿਆ ਇਹਨੂੰ ਅਸਲੀਅਤ ਦਾ ਥੋੜਾ ਬਹੁਤ ਜ਼ਿਆਦਾ ਪਤਾ ਚੱਲ ਗਿਆ ਪਰ ਜਿਵੇਂ ਬਨਸਪਤੀ ਤੇ ਪੱਥਰ ਰਸਤੇ ਦੇ ਚ ਨੇ ਪਸ਼ੂ ਵੀ ਰਸਤੇ ਦੇ ਚ ਨੇ ਮਨੁੱਖ ਵੀ ਅਜੇ ਰਸਤੇ ਦੇ ਚ ਹੈ ਮਨੁੱਖ ਦਾ ਪਰਮਾਤਮਾ ਹੋਣਾ ਬਾਕੀ ਹੈ। ਭਾਈ ਪ੍ਰਾਪਤ ਮਨੁੱਖ ਦੇ ਹੁਰੀਆ ਗੋਬਿੰਦ ਮਿਲਣ ਕੇ ਇਹ ਤੇਰੀ ਬਰੀਆ ਅਸੀਂ ਸਾਰੇ ਦੇ ਸਾਰੇ ਪੜਾਅ ਦੇ ਚਾ ਜਿਤਨੇ ਚਿਰ ਤੱਕ ਗੋਬਿੰਦ ਨਹੀਂ ਹੋ ਗਏ ਰਸਤੇ ਚ ਹਾਂ। ਗੋਬਿੰਦ ਕਿਵੇਂ ਹੋਈਗੇ? ਪ੍ਰਭੂ ਕਿਵੇਂ ਹੋਈਗੇ? ਮੈਂ ਆਪਣੇ ਵਕਤ ਨੂੰ ਇੱਥੇ ਸਮਾਪਤ ਕਰਨਾ ਕਿਉਂਕਿ ਮੈਂ 10 ਮਿੰਟ ਜ਼ਿਆਦਾ ਲੈ ਗਿਆ ਤੇ ਹੋਰ ਸਮੇਂ ਦੀ ਮੈਂ ਉਲੰਘਣਾ ਨਹੀਂ ਕਰਨੀ। ਤੁਹਾਡੇ ਨੇੜੇ ਦੂਜੇ ਗੁਰਦੁਆਰਾ ਸਾਹਿਬ ਦੇ 118 ਵਿੱਚ ਮੈਂ 2 ਦਿਨ ਹਾਜ਼ਰੀ ਭਰਨੀ ਹੈ 29 ਨੂੰ 30 ਨੂੰ ਉਦੋਂ ਮੈਂ ਖੋਲਣ ਦੀ ਕੋਸ਼ਿਸ਼ ਕਰਾਂਗਾ ਪ੍ਰਕਿਰਤੀ ਨੇ ਪੱਥਰ ਨੂੰ ਬਨਸਪਤੀ ਬਣਾਇਆ ਪ੍ਰਕਿਰਤੀ ਨੇ ਬਨਸਪਤੀ ਨੂੰ ਪਸ਼ੂ ਪੰਛੀ ਬਣਾਇਆ ਪ੍ਰਕਿਰਤੀ ਨੇ ਪਸ਼ੂ ਪੰਛੀ ਨੂੰ ਮਨੁੱਖ ਬਣਾਇਆ ਹੁਣ ਪ੍ਰਕਿਰਤੀ ਮਨੁੱਖ ਨੂੰ ਪਰਮਾਤਮਾ ਨਹੀਂ ਬਣਾਏਗੀ ਮਨੁੱਖ ਸਵੈਮ ਕੋਸ਼ਿਸ਼ ਕਰੇ ਆਪਣਾ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ ਮਨੁੱਖ ਨੂੰ ਸੁਤੰਤਰ ਛੋੜ ਦਿੱਤਾ ਹੈ ਪ੍ਰਕਿਰਤੀ ਨੇ ਮਨੁੱਖ ਨੂੰ ਸੁਤੰਤਰ ਕਰ ਦਿੱਤਾ ਹੈ ਕਰਮ ਲਈ ਸੁਤੰਤਰ ਤੁਸੀਂ ਆਖੋ ਨਹੀਂ ਇਹ ਵੀ ਬਜੇ ਹੋਇਆ ਫਿਰ ਸਤਸੰਗ ਕਰਨ ਦੀ ਲੋੜ ਹੀ ਨਹੀਂ ਕਥਾ ਕੀਰਤਨ ਦੀ ਲੋੜ ਹੀ ਨਹੀਂ ਸੁਤੰਤਰ ਹੈ ਭੁੱਖਾ ਮਰ ਜਾਏਗਾ ਸ਼ੇਰ ਕਾਸ ਨਹੀਂ ਖਾਏਗਾ ਭੁੱਖੀ ਮਰ ਜਾਏਗੀ ਗਊ ਮਾਸ ਨਹੀਂ ਖਾਏਗੀ ਉਹਦਾ ਤੇ ਖਾਣਾ ਪੀਣਾ ਵੀ ਬਜੇ ਹੋਇਆ ਹੈ ਮਨੁੱਖ ਦਾ ਖਾਣਾ ਪੀਣਾ ਬਜੇ ਹੋਇਆ ਨਹੀਂ ਹਜ਼ਾਰਾਂ ਤਰ੍ਹਾਂ ਦੇ ਪਕਵਾਨਾਂ ਦਾ ਜਨਮ ਦਾਤਾ ਹੈ ਸਿਰਫ ਭਾਰਤ ਦੇਚ ਹਜ਼ਾਰਾਂ ਤਰ੍ਹਾਂ ਦੇ ਖਾਣੇ ਨੇ ਮਗਾਲੀਆਂ ਦਾ ਖਾਣਾ ਹੋਰ ਗੁਜਰਾਤੀਆਂ ਦਾ ਹੋਰ ਤਮਲਨਾਡ ਮਹਾਰਾਸ਼ਟਰ ਲੋਕਾਂ ਦਾ ਖਾਣਾ ਹੋਰ ਪੰਜਾਬੀਆਂ ਦਾ ਹੋਰ ਕਸ਼ਮੀਰੀਆਂ ਦਾ ਹੋਰ ਚਾਈਨੀਜ਼ ਫੂਡ ਅਲੱਗ ਹੈ ਯੂਰੋਪੀਅਨ ਅਲੱਗ ਹੈ ਦੁਨੀਆ ਦੇਚ ਹਜ਼ਾਰਾਂ ਤਰ੍ਹਾਂ ਦੇ ਖਾਣੇ ਕਿਉਂ ਮਨੁੱਖ ਸੁਤੰਤਰ ਹੈ ਹਜ਼ਾਰਾਂ ਤਣਾ ਪੀਣ ਦੇ ਸਾਧਨ ਪੈਣ ਦੇ ਸਾਧਨ ਪਸ਼ੂ ਸੁਤੰਤਰ ਨਹੀਂ ਹੈ ਹਜ਼ਾਰਾਂ ਸਾਲ ਪਹਿਲੇ ਵੀ ਘੋਸ਼ਨਾਵਾਂ ਚਲੈਂਦੇ ਸਨ ਪੰਛੀ ਅੱਜ ਵੀ ਉੱਥੇ ਹਜ਼ਾਰਾਂ ਸਾਲ ਪਹਿਲੇ ਵੀ ਘੁਰਨੇਚ ਰਹਿੰਦੇ ਸਨ ਸ਼ੇਰ ਅਜ ਵੀ ਉੱਥੇ ਹਜ਼ਾਰਾਂ ਸਾਲ ਪਹਿਲੇ ਵੀ ਸ਼ਿਕਾਰ ਕਰਕੇ ਕੱਚਾ ਮਾਸ ਖਾਂਦੇ ਸਨ ਅਜ ਵੀ ਉੱਥੇ ਹਜ਼ਾਰਾਂ ਸਾਲ ਪਹਿਲੇ ਵੀ ਘਾਸ ਖਾਂਦੀ ਸੀ ਗਊ ਅਜ ਵੀ ਉੱਥੇ ਕੋਈ ਉન્નਤੀ ਨਹੀਂ ਹੋਈ ਰੁਕੇ ਹੋਇਆ ਜੀਵਨ ਉਹਨੂੰ ਕਹਿੰਦੇ ਨੇ ਬਨਸਪਤੀ ਪਸ਼ੂ ਵਿਕਾਸਸ਼ੇਲ ਜਿੰਦਗੀ ਉਹਨੂੰ ਕਹਿੰਦੇ ਨੇ ਮਨੁੱਖ ਇਹ ਵਿਕਾਸ ਕਰਕੇ ਪ੍ਰਮਾਤਮਾ ਕਿਵੇਂ ਬਣੇ ਗੁਰੂ ਹਮੇਸ਼ਾ ਬੋਰੇ ਚ ਆਉਂਦਾ ਹੈ ਕੋਈ ਗੁਰੂ ਕਾ ਸੇਖੀ ਪ੍ਰਗਟ ਕਰਦਾ ਹੈ ਗੁਰੂ ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਭੋਰੇ ਚ ਉਹ ਪ੍ਰਕਾਸ਼ ਹੈ ਕੋਈ ਵਿਰਲਾ ਹੀ ਜੱਬ ਕੇ ਪ੍ਰਗਟ ਕਰਦਾ ਹੈ ਉਹ ਚਾਨਣਾ ਭੋਰੇ ਸੀ ਉਸ ਚਾਨਣ ਨੂੰ ਜਿਸ ਨੇ ਪ੍ਰਗਟ ਕੀਤਾ ਕੋਠੇ ਤੇ ਚੜ ਕੇ ਉਸੇ ਦਾ ਰਾਸੀ ਭਾਈ ਮੱਖਣ ਸਾਹ ਲਵਾਣਾ